ਤੇ ਅੱਜ 10 ਪੋਹ ਦਾ ਦਿਨ ਹੈ। ਜਗਤ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਲਾਬੇ ਤੇ ਪੰਜਾਬੇ ਦੇ ਘਰ ਆਹ ਰਾਤ ਬਤੀਤ ਕਰਦੇ ਆ, ਜਿਹੜੀ ਆਹ ਰਾਤ ਪਿੱਛੇ ਲੰਘ ਕੇ ਗਈ ਹੈ, ਆਹ ਲੰਘ ਰਹੀ ਹੈ ਕਹਿ ਲਓ। ਇਸ ਵੇਲੇ ਤੇ ਉਹਨੇ ਸਤਿਗੁਰਾਂ ਦੇ ਅੱਗੇ ਇੱਕ ਥਾਲੀ, ਥਾਲੀ ਦੇ ਵਿੱਚ ਕੁਝ ਮਿੱਠਾ ਰੱਖ ਕੇ ਪਾਤਸ਼ਾਹ ਨੂੰ ਕਹਿ ਦਿੱਤਾ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਬੇਨਤੀ ਕਰਕੇ ਵੀ ਮਹਾਰਾਜ ਜੀ, ਅਸੀਂ ਤੁਸਾਂ ਨੂੰ ਹੋਰ ਨਹੀਂ ਘਰ ਵਿੱਚ ਰੱਖ ਸਕਦੇ, ਤੁਸੀਂ ਕਿਰਪਾ ਕਰੋ ਸਾਡਾ ਘਰ ਖਾਲੀ ਕਰਕੇ ਚਲੇ ਜਾਓ। ਉਸ ਪਾਤਸ਼ਾਹ ਨੂੰ ਜਿਸ ਪਾਤਸ਼ਾਹ ਨੇ ਸਾਡੇ ਲਈ ਆਪਣੇ ਦੋ ਪੁੱਤ ਕੁਰਬਾਨ ਕਰਵਾ ਦਿੱਤੇ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ। ਗੁਲਾਬਾ ਤੇ ਪੰਜਾਬਾ ਸਤਿਗੁਰਾਂ ਨੂੰ ਕਹਿੰਦਾ ਵੀ ਚਲੇ ਜਾਓ, ਤੁਹਾਨੂੰ ਘਰ ਵਿੱਚ ਰੱਖਣਾ ਬੱਚਿਆਂ ਨੂੰ ਕੋਹਲੂ ਵਿੱਚ ਪਿੜਵਾਉਣ ਦੇ ਬਰਾਬਰ ਹੈ ਤੇ ਸਾਡੇ ਤੋਂ ਨਹੀਂ ਹੋਣਾ। ਤੇ ਮਹਾਰਾਜ ਜੀ ਨੇ ਕਿਹਾ ਸੀ ਕਿ ਪਹਿਲਾਂ ਹੀ ਅਸੀਂ ਤੈਨੂੰ ਆਖਿਆ ਸੀ ਜਦੋਂ ਅਸੀਂ ਉੱਥੇ ਬਿਰਾਜਮਾਨ ਸੀ ਤੇ ਤੇਰਾ ਨੌਕਰ ਤੈਨੂੰ ਆ ਕੇ ਤੁਸਾਂ ਨੂੰ ਖਬਰ ਦਿੰਦਾ, ਤੁਸੀਂ ਉਹਨਾਂ ਦੀ ਖਬਰ ਸੁਣ ਕੇ ਸਾਨੂੰ ਲੈਣ ਲਈ ਆਉਂਦੇ ਹੋ, ਤੇ ਅਸੀਂ ਬਚਨ ਕਰਦੇ ਸੀ, ਗੁਲਾਬਿਆ ਪੰਜਾਬਿਆ, ਅਸੀਂ ਤੁਸਾਂ ਦੇ ਘਰ ਨਹੀਂ ਜਾਣਾ, ਅਸੀਂ ਇੱਥੇ ਠੀਕ ਹੈ। ਤੇ ਤੂੰ ਵਾਰ-ਵਾਰ ਬੇਨਤੀਆਂ ਕਰਦਾ ਸੀ ਤੇ ਮਹਾਰਾਜ ਕਹਿੰਦੇ ਅਸੀਂ ਤੇਰੀਆਂ ਬੇਨਤੀਆਂ ਮੰਨ ਕੇ ਆਏ ਤੇਰੇ ਘਰ, ਨਾਲ ਤੈਨੂੰ ਬਚਨ ਵੀ ਕਿਹਾ ਸੀ ਵੀ ਲੈ ਕੇ ਤੇ ਚੱਲਿਆ, ਕਦੀ ਡੋਲ ਨਾ ਜਾਈਂ, ਪਰ ਤੂੰ ਤੇ ਪਾਤਸ਼ਾਹ ਕਹਿੰਦੇ ਥੜਕ ਗਿਆ। ਖੈਰ ਜੀ, ਸਤਿਗੁਰਾਂ ਨੇ ਬਹੁਤੇ ਬਚਨ ਬਿਲਾਸ ਨਾ ਕੀਤੇ ਹੋਰ ਤੇ ਮਹਾਰਾਜ ਉੱਥੋਂ ਚੱਲ ਪਏ। ਅੱਗੇ ਦੋ ਮੁਸਲਮਾਨ ਭਰਾ ਗਨੀ ਖਾਂ ਤੇ ਨਬੀ ਖਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੂੰ ਮਿਲਦੇ। ਇੱਥੇ ਸਤਿਗੁਰਾਂ ਨੇ ਆਪਣੇ ਜਿਹੜੇ ਕੇਸ ਸੀ, ਸਿਰ ਦੇ ਕੋਮਲ ਕੇਸ, ਉਹ ਪਿੱਛੇ ਨੂੰ ਸੁੱਟੇ ਹੋਏ ਨੇ ਸਤਿਗੁਰਾਂ ਨੇ, ਤੇ ਆਪਣੇ ਤਨ ਤੇ ਹਜ਼ੂਰ ਨੇ ਨੀਲੇ ਰੰਗ ਦਾ ਲਿਬਾਸ ਪਹਿਨਿਆ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਲੰਗ ਦੇ ਉੱਪਰ ਸਤਿਗੁਰੂ ਜੀ ਬੈਠੇ ਹੋਏ ਨੇ, ਗੁਰੂ ਗਰੀਬ ਨਿਵਾਜ। ਤੇ ਉਹ ਪਲੰਗ ਦੇ ਅਗਲੇ ਪਾਵਿਆਂ ਨੂੰ ਗਨੀ ਖਾਂ ਤੇ ਨਬੀ ਖਾਂ ਦੋਨਾਂ ਭਰਾਵਾਂ ਨੇ ਚੱਕਿਆ। ਉਸ ਪਲੰਗ ਦੇ ਪਿਛਲੇ ਪਾਵਿਆਂ ਨੂੰ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੇ ਚੱਕਿਆ।
ਤੇ ਮੋਰਾਂ ਦੇ ਖੰਭਿਆਂ ਦਾ ਬਣਿਆ ਹੋਇਆ ਇੱਕ ਮੁੱਠਾ ਭਾਈ ਦਇਆ ਸਿੰਘ ਆਪਣੇ ਹੱਥ ਵਿੱਚ ਫੜ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸੀਸ ਦੇ ਉੱਪਰ ਚੌਰ ਸਾਹਿਬ ਕਰਦੇ ਆ। ਤੇ ਮਹਾਰਾਜ ਜਿਹੜੇ ਇੱਥੋਂ ਤੁਰੇ ਆ ਨਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ, ਉਹ ਕਹਿ ਲਓ ਵੀ ਉੱਚ ਦੇ ਪੀਰ ਦੇ ਰੂਪ ਵਿੱਚ ਜਾ ਰਹੇ। ਇਸ ਗੱਲ ਦਾ ਜ਼ਰੂਰ ਤੁਸੀਂ ਆਪਣੇ ਖਿਆਲ ਵਿੱਚ ਰੱਖਿਓ ਵੀ ਮਹਾਰਾਜ ਜੀ ਜਦੋਂ ਤੁਰੇ, ਗਨੀ ਖਾਂ ਤੇ ਨਬੀ ਖਾਂ ਸਤਿਗੁਰਾਂ ਨੂੰ ਲੈ ਕੇ ਗਏ। ਅੱਜ 10 ਪੋਹ ਨੂੰ ਸਤਿਗੁਰਾਂ ਨੇ ਸਾਰਾ ਦਿਨ ਜਿਹੜਾ ਸਫ਼ਰ ਕਰਨਾ ਉਹ ਉੱਚ ਦੇ ਪੀਰ ਦੇ ਰੂਪ ਵਿੱਚ ਕਰਨਾ ਹੈ। ਥਾਂ ਥਾਂ ਤੇ ਬਹੁਤ ਸਖਤ ਪਹਿਰੇ। ਤੇ ਗਨੀ ਖਾਂ ਤੇ ਨਬੀ ਖਾਂ ਨੇ ਕਿਹਾ ਸੀ ਵੀ ਜੋ ਵੀ ਕੋਈ ਰਸਤੇ ਵਿੱਚ ਕਿਸੇ ਤਰ੍ਹਾਂ ਦੀ ਪੁੱਛ-ਗਿੱਛ ਕਰੇ, ਉਹਦਾ ਜਵਾਬ ਤੁਸੀਂ ਕਿਸੇ ਨੇ ਨਹੀਂ ਦੇਣਾ, ਉਹਦਾ ਜਵਾਬ ਅਸੀਂ ਦੋਨੋਂ ਭਰਾ ਦੇਵਾਂਗੇ। ਤੇ ਉਹ ਉਸ ਸਮੇਂ ਵਿੱਚ ਨਿੱਤਰ ਕੇ ਆਏ ਜਿਸ ਸਮੇਂ ਵਿੱਚ ਆਖਿਆ ਗਿਆ ਸੀ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਨੂੰ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਾਤਾ ਨੂੰ ਘਰ ਵਿੱਚ ਪਨਾਹ ਦੇਵੇਗਾ, ਉਹਨੂੰ ਸਜ਼ਾ ਇਹ ਮੌਤ, ਮੌਤ ਵੀ ਕੈਸੀ ਵੀ ਕੋਹਲੂ ਵਿੱਚ ਪੀੜ ਦਿੱਤਾ ਜਾਣਾ। ਉਹਨਾਂ ਸਮਿਆਂ ਵਿੱਚ ਉਹ ਦੋਨੋਂ ਭਰਾ ਨਿੱਤਰ ਕੇ ਆਏ ਪਾਤਸ਼ਾਹ ਦੇ ਸਾਹਮਣੇ ਤੇ ਉਹਨਾਂ ਮੰਗ ਕੇ ਮਹਾਰਾਜ ਜੀ ਤੋਂ ਸੇਵਾ ਲਈ। ਹਜੂਰ ਪਲੰਗ ਦੇ ਉੱਪਰ ਵਿਰਾਜਮਾਨ ਹੈ, ਕੇਸ ਪਿੱਛੇ ਨੂੰ ਪਾਤਸ਼ਾਹ ਦੇ ਸੁੱਟੇ ਆ, ਤਨ ਤੇ ਨੀਲੇ ਰੰਗ ਦਾ ਲਿਬਾਸ ਤੇ ਦੂਜਾ ਪੱਖ 10 ਪੋਹ ਵਾਲਾ, ਜਿਹਦੇ ਵਿੱਚ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਨਾਲ ਮਾਤਾ ਗੁਜਰ ਕੌਰ ਜਿਹੜਾ ਸਫ਼ਰ ਤੈਅ ਕਰ ਰਹੇ ਆ ਸਾਧ ਸੰਗਤ। ਗੰਗੂ ਨੇ ਸ਼ਿਕਾਇਤ ਕੀਤੀ ਗੁਰੂ ਪੁੱਤਰਾਂ ਦੀ ਮੇਰੇ ਘਰ ਨੇ ਲਾਲਚ ਵਸ ਹੋ ਕੇ। ਪਰ ਇਹ ਵੀ ਗੱਲ ਯਾਦ ਰੱਖਿਓ, ਇਹਨੇ ਤੇ ਸ਼ਿਕਾਇਤ ਕੁਛ ਮੋਹਰਾਂ ਦੇ ਲਾਲਚ ਵਿੱਚ ਆ ਕੇ ਕੀਤੀ ਤੇ ਕੁਛ ਸਰਕਾਰ ਦੇ ਇਨਾਮ ਦੇ ਲਾਲਚ ਵਿੱਚ ਆ ਕੇ ਕੀਤੀ, ਪਰ ਇਹਦਾ ਲਾਲਚ ਇਹਦੀ ਮੌਤ ਦਾ ਬਹੁਤ ਵੱਡਾ ਕਾਰਨ ਬਣ ਗਿਆ। ਬਚਿਆ ਫਿਰ ਇਹ ਵੀ ਨਹੀਂ ਕਹਿ ਲਈਏ ਜੇ ਆਪਾਂ ਵੀ ਇਹ ਘਰ ਵਿੱਚ ਠਾਠ ਦੀ ਰੋਟੀ ਖਾਂਦਾ ਰਿਹਾ, ਨਹੀਂ ਨਹੀਂ ਨਹੀਂ। ਤੇ ਸਾਡੇ ਬਹੁਤੇ ਇਤਿਹਾਸਕਾਰਾਂ ਦਾ ਤਾਂ ਜ਼ੋਰ ਲੱਗਿਆ ਵੀ ਗੰਗੂ ਨੂੰ ਰਸਤੇ ਵਿੱਚੋਂ ਕੱਢੀ, ਗੰਗੂ ਹੈ ਹੀ ਨਹੀਂ ਸੀ, ਬਹੁਤੇ ਕਹਿ ਰਹੇ, ਪਰ ਨਹੀਂ ਨਹੀਂ, ਇਹ ਜਿਹੜੇ ਕੱਢਣ ਤੇ ਲੱਗੇ ਆ ਨਾ, ਉਹ ਇਹਨੂੰ ਸਾਰੇ ਇਤਿਹਾਸ ਨੂੰ 6 ਪੋਹ ਤੋਂ ਲੈ ਕੇ 13 ਪੋਹ ਦੇ ਇਤਿਹਾਸ ਨੂੰ ਬਦਲਣ ਦੇ ਵਿੱਚ ਉਹਨਾਂ ਦਾ ਜ਼ੋਰ ਲੱਗਿਆ ਵੀ ਇਹਨੂੰ ਕਿਵੇਂ ਨਾ ਕਿਵੇਂ ਕਰਕੇ ਬਦਲੀਏ। ਕੌਮ ਸੁਚੇਤ ਹੁੰਦੀ ਜਾਂਦੀ ਹੈ। 25-25 ਲੱਖ ਲੋਕ ਜਾ ਕੇ ਉਹਨਾਂ ਸਾਹਿਬਜ਼ਾਦਿਆਂ ਦੀਆਂ ਉਹਨਾਂ ਨੀਹਾਂ ਤੇ ਜਾ ਕੇ ਆਪਣਾ ਸੀਸ ਝੁਕਾਉਣਾ ਸ਼ੁਰੂ ਕਰ ਰਹੇ ਨੇ। ਇਸ ਕਰਕੇ ਇਹ ਲੋਕਾਂ ਦੀ ਗਿਣਤੀ ਹੋਰ ਜ਼ਿਆਦਾ ਵਧੇ, ਵਧਣ ਤੋਂ ਪਹਿਲਾਂ ਪਹਿਲਾਂ ਇਹਨਾਂ ਸਾਰਿਆਂ ਦੇ ਇਤਿਹਾਸ ਨੂੰ ਮਲੀਆਮੇਟ ਕਰਕੇ ਇਹਨਾਂ ਨੂੰ ਉੱਥੇ ਜਾਣ ਤੋਂ ਹਟਾਈਏ, ਕਿਉਂਕਿ ਸਾਹਿਬਜ਼ਾਦਿਆਂ ਦੀਆਂ ਨੀਹਾਂ, ਉਹ ਠੰਡਾ ਬੁਰਜ ਇਹਨਾਂ ਨੂੰ ਦ੍ਰਿੜਤਾ ਬਖਸ਼ਦਾ ਹੈ, ਇਹਨਾਂ ਨੂੰ ਭਰੋਸਾ ਬਖਸ਼ਦਾ ਹੈ, ਇਹਨਾਂ ਦੀ ਤਾਕਤ ਦੇ ਵਿੱਚ ਵਾਧਾ ਕਰਦਾ ਹੈ। ਉਹਨਾਂ ਦਾ ਇਸ ਗੱਲ ਤੇ ਜ਼ੋਰ ਲੱਗਿਆ। ਤੇ ਐਸੇ ਲੋਕਾਂ ਤੋਂ ਸੁਚੇਤ ਜ਼ਰੂਰ ਰਹੋ ਜੀ। ਖੈਰ, ਮੈਂ ਬੇਨਤੀ ਜਿਹੜੀ ਕਰ ਰਿਹਾ ਸੀ, ਉਹਨੇ ਲਾਲਚ ਵਸ ਆ ਕੇ ਸ਼ਿਕਾਇਤ ਕੀਤੀ ਤੇ ਸਾਧ ਸੰਗਤ 9 ਪੋਹ ਕੱਲ ਵਾਲਾ ਜਿਹੜਾ ਦਿਨ ਸੀ ਗੁਰੂ ਪੁੱਤਰਾਂ ਦਾ, ਗੁਰੂ ਮਾਤਾ ਦਾ, ਕੋਤਵਾਲੀ ਮੋਰਿੰਡੇ, ਜਿੱਥੇ ਗੁਰਦੁਆਰਾ ਕੋਤਵਾਲੀ ਸਾਹਿਬ ਸੁਸ਼ੋਭਿਤ ਹੈ, ਮੋਰਿੰਡੇ ਜਿਹੜਾ ਥਾਣਾ ਸੀ ਉਹਨਾਂ ਸਮਿਆਂ ਵਿੱਚ, ਉੱਥੇ ਗੁਰੂ ਪੁੱਤਰ ਲਿਆਂਦੇ ਗਏ ਤੇ ਉੱਥੋਂ ਸਿਪਾਹੀ ਜਾਨੀ ਖਾਂ ਤੇ ਮਾਨੀ ਖਾਂ ਗੁਰੂ ਪੁੱਤਰਾਂ ਨੂੰ ਅੱਜ ਦੇ ਦਿਨ ਸਰਹੰਦ ਦੀ ਧਰਤੀ ਤੇ ਲੈ ਕੇ ਪਹੁੰਚ ਗਏ। ਤੇ ਉਹ ਜਿਵੇਂ ਲੈ ਕੇ ਪਹੁੰਚੇ, ਉਹਨਾਂ ਇੱਕ ਬਹੁਤ ਸੋਹਣਾ ਸਾਧ ਸੰਗਤ ਉਹਨਾਂ ਨੇ ਇੱਕ ਕਹਿ ਲਓ ਵੀ ਰਥ ਤਿਆਰ ਕੀਤਾ, ਜਿਹਨੂੰ ਅਸੀਂ ਰਥ ਸਾਹਿਬ ਵੀ ਕਹਿ ਦਿੰਦੇ ਹਾਂ, ਕਿਉਂਕਿ ਉਹਦੇ ਵਿੱਚ ਗੁਰੂ ਪੁੱਤਰ ਅਸਵਾਰ ਸੀ। ਉਹ ਰਥ ਨੂੰ ਉੱਪਰੋਂ ਬੰਦ ਕੀਤਾ ਹੋਇਆ, ਘੋੜੇ ਜੋੜੇ ਹੋਏ ਆ ਉਸ ਰਥ ਵਿੱਚ, ਕਿਉਂਕਿ ਬੈਲ ਗੱਡੀਆਂ ਨਹੀਂ ਸੀ ਉਹਨਾਂ ਜੋੜੀਆਂ। ਉਹ ਬੈਲ ਗੱਡੀ ਉਹਨਾਂ ਤਾਂ ਨਹੀਂ ਜੋੜੀ ਕਿਉਂਕਿ ਬੈਲ ਤੁਰਦੇ, ਬਲਦ ਤੁਰਦੇ ਸਮਾਂ ਲਾਉਂਦੇ ਆ, ਇਸ ਕਰਕੇ ਘੋੜੇ ਜੋੜੋ ਤਾਂ ਕਿ ਛੇਤੀ ਤੋਂ ਛੇਤੀ ਮੋਰਿੰਡੇ ਤੋਂ ਸਫ਼ਰ ਤੈਅ ਕੀਤਾ ਜਾ ਸਕੇ ਸਰਹੰਦ ਦਾ। ਜ਼ਿਆਦਾ ਦੂਰੀ ਤਾਂ ਹੈ ਨਹੀਂ, ਆਪਾਂ ਅੱਜ ਵੀ ਜਾਈਏ ਤੇ ਤਕਰੀਬਨ 12-15 ਕਿਲੋਮੀਟਰ ਦਾ ਸਫ਼ਰ ਹੋਣਾ ਮੋਰਿੰਡੇ ਤੋਂ ਲੈ ਕੇ ਸਰਹੰਦ ਤੱਕ। ਤੇ ਓਨਾ ਕੁ ਸਫ਼ਰ ਹੀ ਮੋਰਿੰਡੇ ਤੋਂ ਚਮਕੌਰ ਸਾਹਿਬ ਦਾ ਬਣਦਾ 10-12 ਕਿਲੋਮੀਟਰ ਦਾ। ਜਦੋਂ ਗੁਰੂ ਪੁੱਤਰ ਉੱਥੇ ਤੁਸੀਂ ਦਰਸ਼ਨ ਕਰ ਸਕਦੇ ਹੋ ਉਸ ਅਸਥਾਨ ਦੇ, ਗੁਰਦੁਆਰਾ ਕੋਤਵਾਲੀ ਸਾਹਿਬ, ਉਹ ਬਿਲਕੁਲ ਉਸੇ ਤਰ੍ਹਾਂ ਅੱਜ ਉਹਦੀ ਬਣਤਰ ਜਿਹੜੀ ਰੱਖੀ ਗਈ ਹੈ ਤਾਂ ਕਿ ਅਸੀਂ ਜਦੋਂ ਉੱਥੇ ਨਮਸਕਾਰਾਂ ਕਰੀਏ ਤੇ ਉੱਥੇ ਸਾਨੂੰ ਅਹਿਸਾਸ ਹੋਵੇ ਵੀ ਇਸ ਕੋਤਵਾਲੀ ਦੇ ਅੰਦਰ ਗੁਰੂ ਪੁੱਤਰ ਤੇ ਗੁਰੂ ਮਾਤਾ 9 ਪੋਹ ਵਾਲੇ ਦਿਨ ਇੱਥੇ ਕੈਦ ਸਨ, ਤਾਂ ਕਿ ਸਾਨੂੰ ਪਤਾ ਲੱਗ ਸਕੇ। ਬਣਤਰ ਅੱਜ ਵੀ ਮੌਜੂਦ ਹੈ। ਗੰਗੂ ਦਾ ਘਰ, ਉੱਥੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ।
ਜਦੋਂ ਸਾਧ ਸੰਗਤ ਉੱਥੇ 10 ਪੋਹ ਨੂੰ ਗੁਰੂ ਪੁੱਤਰਾਂ ਨੂੰ, ਗੁਰੂ ਮਾਤਾ ਨੂੰ ਰੱਥ ਵਿੱਚ ਬਿਠਾ ਕੇ ਉੱਪਰੋਂ ਉਹਦੀ ਛੱਤ ਨੂੰ ਬੰਦ ਕਰਕੇ ਤੇ ਘੋੜੇ ਜੋੜ ਕੇ ਛੇਤੀ ਦਿਨੇ ਲਿਜਾਇਆ ਗਿਆ ਸਰਹੰਦ। ਉਹ ਰੱਥ ਉੱਪਰੋਂ ਬੰਦ ਤਾਂ ਕੀਤਾ ਗਿਆ ਕਿਉਂਕਿ ਪਤਾ ਕੋਈ ਨਹੀਂ ਗੁਰੂ ਗੋਬਿੰਦ ਸਿੰਘ ਸਾਹਿਬ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਆਪਣੇ ਕੁਝ ਸਿੱਖਾਂ ਸਮੇਤ ਨਿਕਲ ਚੁੱਕੇ ਨੇ ਤੇ ਇਸ ਗੱਲ ਦਾ ਪਤਾ ਕੋਈ ਨਹੀਂ ਹੈ ਕਿੱਥੇ ਹੈ। ਇਸ ਕਰਕੇ ਰਸਤੇ ਦੇ ਵਿੱਚ ਕੋਈ ਸਿੱਖ ਕਾਫਲੇ ਤੇ ਰਸਤੇ ਦੇ ਵਿੱਚ ਸਿੱਖ ਕੋਈ ਹਮਲਾ ਕਰਕੇ ਸਿਪਾਹੀਆਂ ਦੇ ਉੱਪਰ ਗੁਰੂ ਪੁੱਤਰਾਂ ਨੂੰ ਤੇ ਗੁਰੂ ਮਾਤਾ ਨੂੰ ਛੁਡਾ ਕੇ ਨਾ ਲੈ ਜਾਵੇ, ਇਸ ਕਰਕੇ ਇਹਨੂੰ ਉੱਪਰੋਂ ਬੰਦ ਕਰ ਦਿਓ ਤਾਂ ਕਿ ਪਤਾ ਹੀ ਨਾ ਲੱਗੇ ਵੀ ਇਹਦੇ ਵਿੱਚ ਜਾ ਕੌਣ ਰਿਹਾ। ਕਿਸੇ ਨੂੰ ਖਬਰ ਤੱਕ ਨਹੀਂ ਦਿੱਤੀ। ਤੇ ਉੱਥੇ ਜਦੋਂ ਪਹੁੰਚੇ ਸਰਹੰਦ ਤੇ ਸਾਧ ਸੰਗਤ ਅੱਜ ਦਾ ਜਿਹੜਾ 10 ਪੋਹ ਦਾ ਦਿਨ ਹੈ, ਅੱਜ ਉੱਥੇ ਪਹੁੰਚ ਚੁੱਕੇ ਸੀ। ਤੇ ਆਹ 10 ਪੋਹ ਵਾਲੀ ਜਿਹੜੀ ਰਾਤ ਆ ਰਹੀ ਹੈ, ਇਹ ਉਹਨਾਂ ਗੁਰੂ ਲਾਲਾ ਨੇ ਉਸ ਠੰਡੇ ਬੁਰਜ ਦੇ ਵਿੱਚ ਬਤੀਤ ਕਰਨੀ ਹੈ। 140 ਫੁੱਟ ਦਾ ਉਹ ਠੰਡਾ ਬੁਰਜ, ਨਾਲ ਦੀ ਹੰਸਲਾ ਨਦੀ ਵਗਦੀ ਹੈ ਉਹਦੇ ਬਿਲਕੁਲ ਖਹਿ ਕੇ ਠੰਡੇ ਬੁਰਜ ਦੇ। ਉਚਾਈ ਕਿੰਨੀ ਹੈ ਜੀ? 140 ਫੁੱਟ। ਬੁਰਜ ਹੋਰ ਵੀ ਬਹੁਤ ਸੀ ਉਸ ਵਕਤ ਸਰਹੰਦ ਦੇ ਵਿੱਚ, ਪਰ ਉਹ ਬੁਰਜ ਠੰਡਾ ਬੁਰਜ ਇਸ ਕਰਕੇ ਚੁਣਿਆ ਗਿਆ ਕਿਉਂਕਿ ਉਹਦੀ ਦੂਜਿਆਂ ਬੁਰਜਾਂ ਦੇ ਨਾਲੋਂ ਉਚਾਈ ਬਹੁਤ ਹੈ। 140 ਫੁੱਟ ਉਚਾਈ ਹੈ, ਇਤਿਹਾਸਕਾਰ ਦੱਸਦੇ ਹੈ। ਹੰਸਲਾ ਨਦੀ ਬਿਲਕੁਲ ਖਹਿ ਕੇ ਵਗਦੀ ਹੈ। ਜੇਠ ਹਾੜ ਦੀਆਂ ਗਰਮੀਆਂ ਵਿੱਚ ਚੱਲਣ ਵਾਲੀ ਲੋ ਠੰਡੇ ਬੁਰਜ ਦੇ ਵਿੱਚ ਬਿਲਕੁਲ ਪਾਣੀ ਦੇ ਨਾਲ ਟਕਰਾ ਕੇ ਹਵਾਵਾਂ ਜਿਹੜੀਆਂ ਆਉਂਦੀਆਂ ਸੀ, ਉਹ ਠੰਡੇ ਬੁਰਜ ਵਿੱਚ ਬਿਲਕੁਲ ਸੀਤ ਪ੍ਰਤੀਤ ਹੁੰਦੀਆਂ ਸੀ, ਸਰੀਰ ਨੂੰ ਸਕੂਨ ਦਿੰਦੀਆਂ ਸੀ। ਇਸੇ ਕਰਕੇ ਉਹਨੂੰ ਕਿਹਾ ਜਾਂਦਾ ਸੀ ਜੀ ਠੰਡਾ ਬੁਰਜ। ਤੇ ਤੁਸੀਂ ਸੋਚ ਕੇ ਵੇਖੋ, ਜਿਹੜੇ ਬੁਰਜ ਦੇ ਵਿੱਚ ਕਦੀ ਜੇਠ ਹਾੜ ਦੀ ਗਰਮੀ ਵਿੱਚ ਵੀ ਲੋਆਂ ਸੀਤ ਹਵਾ ਨਾਲ ਵਾਂਗ ਪ੍ਰਤੀਤ ਹੁੰਦੀਆਂ, ਉਸ ਬੁਰਜ ਦੇ ਵਿੱਚ ਜਦੋਂ ਇੱਕ 80 ਸਾਲਾਂ ਦੀ ਬਜ਼ੁਰਗ ਮਾਤਾ ਨੂੰ ਬਿਠਾ ਲਿਆ ਜਾਵੇ, ਇੱਕ 7 ਸਾਲਾਂ ਦੇ, ਇੱਕ 9 ਸਾਲਾਂ ਦੇ 16 ਬੱਚਿਆਂ ਨੂੰ ਬਿਠਾ ਲਿਆ ਜਾਵੇ, ਤੇ ਉੱਥੇ ਪੋਹ ਦੀਆਂ ਰਾਤਾਂ ਦੇ ਵਿੱਚ ਕਿੰਨੀ ਸੀਤ ਚੜ੍ਹਦੀ ਹੋਣੀ ਹੈ, ਉਹਨਾਂ ਦੀਆਂ ਨੱਕ ਦੀਆਂ ਕੁਰੰਬਲਾਂ ਠਰਦੀਆਂ ਹੋਣਗੀਆਂ। ਮਾਤ ਗੁਜਰ ਕੌਰ ਉਹਨਾਂ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਰੱਖ ਕੇ ਉਹਨਾਂ ਨੂੰ ਨਿਗਾਸ ਦਿੰਦੀ ਹੋਵੇਗੀ। ਇੱਕ ਵਾਰੀ ਨਾ ਸੈਮੀਨਾਰ ਹੋਇਆ ਤੇ ਉਸ ਸੈਮੀਨਾਰ ਦੇ ਵਿੱਚ ਪ੍ਰੋਫੈਸਰ ਪੂਰਨ ਸਿੰਘ ਵੀ ਬੈਠੇ ਸੀ ਤੇ ਉੱਥੇ ਭਾਈ ਵੀਰ ਸਿੰਘ ਵੀ ਬੈਠੇ ਸੀ, ਬੜੇ ਵਿਦਵਾਨ ਹੋਏ ਸਿੱਖ ਕੌਮ ਦੇ।
ਭਾਈ ਵੀਰ ਸਿੰਘ ਨੇ ਆ ਕੇ ਨਾ ਪ੍ਰੋਫੈਸਰ ਸਾਹਿਬ ਦੇ ਸਿਰ ਤੇ ਕੇਸਾਂ ਵਿੱਚ ਹੱਥ ਮਾਰ ਕੇ ਤੇ ਸਹਿਜੇ ਕਿਹਾ ਸੀ ਵੀ ਤੇਰੇ ਕੇਸ, ਸਿਰ ਦੇ ਕੇਸ ਬੜੇ ਕੋਮਲ ਹੈ। ਸਹਿਜੇ ਕਿਹਾ ਸੀ। ਉਸ ਸਿੱਖ ਵਿਦਵਾਨ ਦੀ ਜ਼ੁਬਾਨੋਂ ਨਿਕਲੇ ਹੋਏ ਬੋਲ ਉਸ ਪ੍ਰੋਫੈਸਰ ਪੂਰਨ ਸਿੰਘ ਦੇ ਉੱਪਰ ਇੰਨਾ ਸਾਧ ਸੰਗਤ ਧਾਵਾ ਬੋਲ ਗਏ, ਉਹਦੀ ਅੰਦਰੋਂ ਰੂਹ ਕੰਬ ਉੱਠੀ ਵੀ ਇਹ ਕਹੇ ਤੇ ਕਹੇ ਕਿਉਂ ਹੈ। ਗੁੱਸੇ ਵਿੱਚ ਨਹੀਂ, ਅੰਦਰੋਂ ਅੰਦਰੀ ਸਵਾਲ ਉੱਠਦੇ ਆ ਵੀ ਇਹ ਕਹੇ ਤੇ ਕਹੇ ਕਿਉਂ ਹੈ। ਫਿਰ ਅੰਦਰੋਂ ਹੀ ਜਵਾਬ ਆਉਂਦਾ ਹੈ, ਇਹ ਤੈਨੂੰ ਤਾਂ ਕਹੇ ਹੈ ਕਿ ਇਹਨਾਂ ਕੇਸਾਂ ਨੂੰ ਦੀ ਕਦਰ ਵਾਸਤੇ, ਇਹਨਾਂ ਕੇਸਾਂ ਦੀ ਸੰਭਾਲ ਵਾਸਤੇ ਮਾਤ ਗੁਜਰ ਕੌਰ ਨੇ, ਗੁਰੂ ਪੁੱਤਰਾਂ ਨੇ ਠੰਡੇ ਬੁਰਜ ਦੇ ਵਿੱਚ ਠੰਡ ਵਿੱਚ ਰਾਤਾਂ ਕੱਟੀਆਂ ਤੇਰੇ ਇਹਨਾਂ ਕੇਸਾਂ ਖਾਤਰ। ਉਹ ਦਿਨ ਗਿਆ ਜੀ। ਉਸ ਤੋਂ ਬਾਅਦ ਉਸ ਪ੍ਰੋਫੈਸਰ ਪੂਰਨ ਸਿੰਘ ਨੇ ਆਪਣੇ ਕੇਸਾਂ ਦੇ ਵਿੱਚ ਕੈਂਚੀ ਨਹੀਂ ਸੀ ਲਵਾਈ, ਬਸ ਉਸ ਦਿਨ ਤੋਂ ਬਾਅਦ ਆਪਣੇ ਕੇਸਾਂ ਨੂੰ ਸੰਭਾਲਿਆ ਸੀ। ਇਹਨਾਂ ਕੇਸਾਂ ਨੂੰ ਸੰਭਾਲੋ। ਜਦੋਂ ਉੱਥੇ ਬੈਠੇ ਐ ਤੇ ਬਾਤਾਂ ਚੱਲਦੀਆਂ ਸਹਿਜੇ ਹੌਲੀ ਹੌਲੀ ਵੀ ਮਾਤਾ ਜੀ ਕਈ ਘੜੀਆਂ ਬੀਤ ਗਈਆਂ, ਆਪਾਂ ਤੇ ਕਦੀ ਅਸੀਂ ਤੇ ਇੱਕ ਘੜੀ ਵੀ ਆਪਣੇ ਭਰਾਵਾਂ ਤੋਂ ਬਿਨਾਂ ਬਤੀਤ ਨਹੀਂ ਸੀ ਕੀਤੀ। ਕਈ ਘੜੀਆਂ ਕਈ ਪਲ ਬੀਤ ਚੁੱਕੇ ਨੇ, ਅਜੇ ਤੱਕ ਤੇ ਅਜੀਤ ਸਿੰਘ ਵੀ ਨਹੀਂ ਆਇਆ, ਅਜੇ ਜੁਝਾਰ ਸਿੰਘ ਵੀ ਨਹੀਂ ਆਇਆ। ਗੱਲਾਂ ਕਰਦੇ ਸੀ ਗੁਰੂ ਮਾਤਾ ਦੇ ਨਾਲ ਬੈਠੇ ਹੋਏ, ਕਹਿੰਦੇ ਸੀ ਮਾਂ ਸਾਨੂੰ ਸਾਰਿਆਂ ਨੂੰ ਬਸ ਉਸ ਸਰਸਾ ਨਦੀ ਦੇ ਕਿਨਾਰੇ ਤੇ ਇੱਕ ਵਾਰੀ ਅਸੀਂ ਮਿਲੇ ਸੀ, ਇਕੱਠੇ ਸੀ। ਉਸ ਤੋਂ ਬਾਅਦ ਉਹ ਵੀ ਵੱਖ ਚਲੇ ਗਏ, ਅਸੀਂ ਵੀ ਵੱਖ ਹੋ ਗਏ, ਨਾ ਉਹ ਸਾਡੇ ਪਾਸ ਆਏ ਨਾ ਅਸੀਂ ਉਹਨਾਂ ਪਾਸ ਗਏ। ਕਿੱਥੇ ਚਲੇ ਗਏ? ਕਿਤੇ ਕੋਈ ਜੰਗ ਯੁੱਧ ਕਰਨ ਵਾਸਤੇ ਜ਼ਰੂਰ ਗਏ ਹੋਣਗੇ ਤਾਂ ਕਿ ਸਾਨੂੰ ਪਤਾ ਨਾ ਲੱਗ ਸਕੇ, ਸਾਨੂੰ ਛੋਟੇ ਜਾਣ ਕੇ ਉਹ ਘਰਾਂ ਵਿੱਚ ਛੱਡ ਗਏ। ਹੋਰ ਨਹੀਂ ਤੇ ਹੋਰ ਅਸੀਂ ਉਹਨਾਂ ਨੂੰ ਕੋਲ ਖੜੇ ਜੰਗ ਨਹੀਂ ਸੀ ਕਰ ਸਕਦੇ ਤੇ ਉਹਨਾਂ ਨੂੰ ਭੱਥੇ ਵਿੱਚੋਂ ਕੱਢ ਕੇ ਤੀਰ ਹੀ ਫੜਾਉਂਦੇ, ਉਹਨਾਂ ਨੂੰ ਉਹਨਾਂ ਦੇ ਸ਼ਸਤਰ ਹੀ ਉਹਨਾਂ ਦੇ ਹੱਥਾਂ ਦੇ ਵਿੱਚ ਚੁੱਕ ਚੁੱਕ ਕੇ ਉਹਨਾਂ ਨੂੰ ਫੜਾ ਦਿਆ ਕਰਦੇ। ਜੇ ਜੰਗ ਨਹੀਂ ਸੀ ਕਰਨਾ ਆਉਂਦਾ ਤੇ ਅਸੀਂ ਇੰਨੀ ਕੀ ਉਹਨਾਂ ਦੀ ਹੈਲਪ, ਉਹਨਾਂ ਦੀ ਸਹਾਇਤਾ ਕਰ ਦਿੰਦੇ, ਪਰ ਉਹਨਾਂ ਲਿਜਾਣਾ ਸਾਨੂੰ ਜ਼ਰੂਰ ਸੀ। ਤੇ ਇਹ ਵੀ ਤਿਆਗ ਦੀ ਮੂਰਤ, ਐਵੇਂ ਤਿਆਗ ਦੀ ਮੂਰਤ ਨਹੀਂ ਅਸੀਂ ਕਹਿੰਦੇ। ਮਾਤਾ ਗੁਜਰ ਕੌਰ ਨੂੰ ਬਹੁਤ ਕੁਝ ਹੰਢਾਇਆ ਜੀ ਪਿੰਡੇ ਤੇ। ਮੈਂ ਪਹਿਲੇ ਦਿਨ ਹੀ ਕਿਹਾ ਸੀ, ਉਹ ਕਿੱਡੀ ਵੱਡੀ ਤਿਆਗ ਦੀ ਮੂਰਤ ਹੈ ਜਿਹਨੇ ਆਪਣੇ ਪਤੀ ਦੇ ਕੱਲੇ ਸੀਸ ਨੂੰ ਵੇਖਿਆ, ਕੱਲੇ ਸੀਸ ਨੂੰ। ਬਹੁਤ ਔਖਾ ਹੈ ਸੁਹਾਗਣ ਵਾਸਤੇ ਇਹ ਪਲ ਵੇਖਣੇ। ਉਹ ਕਿੱਡੀ ਵੱਡੀ ਤਿਆਗ ਦੀ ਮੂਰਤ ਜਿਹਨੇ ਆਪਣੇ ਪਰਿਵਾਰ ਨੂੰ ਅਨੰਦਪੁਰ ਸਾਹਿਬ ਹੱਸਦਿਆਂ ਖੇਡਦਿਆਂ ਵੇਖਿਆ, ਚਾਅ ਦੇ ਨਾਲ ਪਾਲਿਆ ਪਲੋਸਿਆ ਤੇ ਸਰਸਾ ਦੀ ਨਦੀ ਦੇ ਕਿਨਾਰੇ ਤੇ ਖੇਰੂ ਖੇਰੂ ਹੁੰਦਿਆਂ ਵੇਖਿਆ। ਕਿੱਡੀ ਵੱਡੀ ਤਿਆਗ ਦੀ ਮੂਰਤ। ਤੇ ਇਹ ਤਿਆਗ ਕਿਵੇਂ ਆਇਆ ਮਨ ਵਿੱਚ? ਇਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਸੱਚੇ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਕਰਕੇ, ਉਹਨਾਂ ਦੇ ਪਵਿੱਤਰ ਚਰਨਾਂ ਨਾਲ ਜੁੜ ਕੇ ਇਹ ਅੰਦਰ ਤਿਆਗ ਆਇਆ। ਤੇ ਕੀ ਅੱਜ ਅੱਤ ਦਾ ਸਿਮਰਨ ਭਜਨ ਬੰਦਗੀ ਕਰਨ ਵਾਲੀ ਇਸ ਤਿਆਗ ਦੀ ਮੂਰਤ ਦੇ ਅੱਖਾਂ ਦੇ ਸਾਹਮਣੇ ਉਹ ਤਸਵੀਰ ਨਾ ਆਉਂਦੀ ਹੋਵੇਗੀ ਕਿ ਮੇਰਾ ਅਜੀਤ ਸਿੰਘ, ਮੇਰਾ ਜੁਝਾਰ ਸਿੰਘ ਤੇ ਮੈਦਾਨੇ ਜੰਗ ਵਿੱਚ ਸ਼ਹੀਦ ਹੋ ਚੁੱਕਾ ਹੈ। ਜੇ ਕਿਸੇ ਆਣ ਕੇ ਸਰੀਰ ਕਰਕੇ ਖਬਰ ਨਹੀਂ ਦਿੱਤੀ ਤੇ ਕਮ ਸੇ ਕਮ ਸੁਰਤ ਕਰਕੇ ਤਾਂ ਪਤਾ ਲੱਗ ਹੀ ਗਿਆ ਹੋਣਾ। ਮਮਤਾ ਹੈ, ਮਾਂ ਹੈ, ਦਾਦੀ ਹੈ, ਰਿਸ਼ਤਾ ਹੈ ਬਹੁਤ ਵੱਡਾ। ਇੱਥੇ ਤੇ ਕਿਸੇ ਆਮ ਜਦੋਂ ਘਰਾਂ ਦੇ ਵਿੱਚ ਅਸੀਂ ਜੀਵਨ ਬਤੀਤ ਕਰਦੇ ਹਾਂ, ਕਿਤੇ ਘਰ ਦੇ ਵਿੱਚ ਕੋਈ ਉਹੋ ਜਿਹੀ ਘਟਨਾ ਵਾਪਰ ਜਾਏ ਨਾ, ਕਿਤੇ ਸਾਡੇ ਬੱਚੇ ਨਾਲ ਸਾਡੇ ਤੋਂ 10, 20, 50, 100 ਕਿਲੋਮੀਟਰ ਤੇ ਦੂਰ ਹੋਵੇ, ਸਾਡੇ ਉਸੇ ਵੇਲੇ ਸਾਧ ਸੰਗਤ ਕੋਈ ਨਾ ਕੋਈ ਆਣ ਕੇ ਨਾ ਸਰੀਰ ਦੇ ਵਿੱਚ ਪੀੜਾ ਸ਼ੁਰੂ ਹੋ ਜਾਂਦੀ ਹੈ ਤੇ ਅਚਨਚੇਤ ਫੋਨ ਆਉਂਦਾ ਵੀ ਤੁਹਾਡੇ ਬੱਚੇ ਨਾਲ ਆਹ ਵਾਪਰ ਗਿਆ। ਤੇ ਸਾਡਾ ਮਾਈਂਡ ਉੱਥੇ ਵੱਜਦਾ ਵੀ ਆਹ ਜਿਹੜਾ ਸਰੀਰ ਦੇ ਵਿੱਚ ਤਕਲੀਫ ਸ਼ੁਰੂ ਹੋਈ ਸੀ ਨਾ, ਇਹ ਬਸ ਉੱਥੇ ਤਾਰ ਜੁੜੀ ਸੀ, ਉਧਰ ਆਹ ਵਾਪਰ ਗਿਆ ਤੇ ਇੱਧਰ ਆਹ ਸੁਨੇਹਾ ਮਿਲ ਗਿਆ। ਇਹ ਰਿਸ਼ਤੇ ਜੁੜੇ ਆ ਮਾਵਾਂ ਦੇ ਬੱਚਿਆਂ ਨਾਲ, ਦਾਦੀਆਂ ਦੇ ਪੋਤਿਆਂ ਦੇ ਨਾਲ। ਜੇ ਕਿਸੇ ਆਣ ਕੇ ਸਰੀਰ ਕਰਕੇ ਖਬਰ ਨਹੀਂ ਦਿੱਤੀ, ਮਾਂ ਤੇਰੇ ਦਾਦੀ ਤੇਰੇ ਅਜੀਤ ਸਿੰਘ ਨਾਲ ਆ ਵਾਪਰ ਗਿਆ, ਤੇਰੇ ਜੋਰਾਵਰ ਜੁਝਾਰ ਸਿੰਘ ਨਾਲ ਆ ਵਾਪਰ ਗਿਆ, ਤੇ ਫਿਰ ਕੀ ਹੋਇਆ? ਰਿਸ਼ਤਾ ਤਾਂ ਅੰਦਰੋਂ ਜੁੜਿਆ ਹੀ ਹੈ, ਮਮਤਾ ਤਾਂ ਜੁੜੀ ਹੈ, ਪਤਾ ਤੇ ਲੱਗ ਹੀ ਜਾਂਦਾ ਸਰੀਰ ਨੂੰ। ਪਤਾ ਤੇ ਉਹਨੂੰ ਲੱਗ ਚੁੱਕਾ ਸੀ, ਪਰ ਉਹ ਆਪਣੇ ਗੁਰੂ ਪੁੱਤਰਾਂ ਨੂੰ ਦੱਸਣਾ ਨਹੀਂ ਸੀ ਚਾਹੁੰਦੀ। ਉਹ ਸਿਰਫ ਇੰਨਾ ਕਹਿ ਕੇ ਸਾਰ ਦਿੰਦੀ ਸੀ ਵੀ ਪੁੱਤਰ ਫਿਕਰ ਨਾ ਕਰੋ, ਉਹ ਛੇਤੀ ਆ ਜਾਣਗੇ। ਤੇ ਗੁਰੂ ਪੁੱਤਰ ਵੀ ਅੱਗੋਂ ਇਹੀ ਕਹਿੰਦੇ ਸੀ, ਮਾਂ ਤੂੰ ਇਹ ਤੇ ਹਰ ਵਾਰ ਕਹਿ ਦਿੰਦੀ ਹੈ ਛੇਤੀ ਆ ਜਾਣਗੇ, ਇੰਨੀਆਂ ਘੜੀਆਂ ਇੰਨੇ ਪਲ ਬੀਤ ਗਏ, ਆਏ ਕਿਉਂ ਨਹੀਂ? ਫਿਰ ਇਹ ਵੀ ਕਹਿ ਦਿੰਦੇ ਐ ਵੀ ਅਸੀਂ ਉਹਨਾਂ ਨਾਲ ਗੁੱਸਾ ਵਿਖਾਵਾਂਗੇ, ਅਸੀਂ ਉਹਨਾਂ ਨਾਲ ਸ਼ਿਕਵਾ ਕਰਾਂਗੇ। ਤੂੰ ਵਾਰ-ਵਾਰ ਸਾਨੂੰ ਕਹਿਣਾ ਵੀ ਪੁੱਤਰ ਸ਼ਿਕਵਾ ਨਹੀਂ ਕਰੀਦਾ, ਗੁੱਸਾ ਨਹੀਂ ਕਰੀਦਾ, ਸਾਨੂੰ ਵਾਰ-ਵਾਰ ਨਾ ਕਹੀਂ, ਅਸੀਂ ਉਹਨਾਂ ਨਾਲ ਬੋਲਣਾ ਤੱਕ ਨਹੀਂ। ਕਿਉਂ? ਕਿਉਂਕਿ ਸਾਨੂੰ ਦੱਸ ਕੇ ਕਿਉਂ ਨਹੀਂ ਗਏ, ਇਸ ਗੱਲ ਦਾ ਗੁੱਸਾ ਆਪਣੇ ਦਿਲ ਦਿਮਾਗ ਵਿੱਚ ਅਸੀਂ ਜ਼ਰੂਰ ਰੱਖਾਂਗੇ। ਰਣ ਸੇ ਅਜੀਤ ਜੀਤ ਕੇ ਤਸ਼ਰੀਫ ਲਾਏਂਗੇ। ਉਹ ਸ਼ਬਦ ਬੜੇ ਕਵੀ ਅੱਲਾ ਯਾਰ ਖਾਂ ਜੋਗੀ ਦੇ ਹੈ। ਇਹਨੂੰ ਜੀ ਇਸਲਾਮ ਦੇ ਵਿੱਚੋਂ, ਮੁਸਲਮਾਨ ਧਰਮ ਦੇ ਵਿੱਚ, ਇਸਲਾਮ ਦੇ ਵਿੱਚ ਇਹਦਾ ਜਨਮ ਹੋਇਆ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਦੀ ਇਹਨੇ ਉਸਤਤ ਕੀਤੀ, ਦੋ ਪੁਸਤਕਾਂ ਛਪੀਆਂ ਨੇ ਇਹਨਾਂ ਦੀਆਂ, ਤੇ ਤੁਸੀਂ ਪੜ੍ਹ ਕੇ ਜਦੋਂ ਵੇਖੋਗੇ ਤੇ ਉਹਨਾਂ ਪੁਸਤਕਾਂ ਨੂੰ ਪੜ੍ਹ ਕੇ ਇਸ ਤਰ੍ਹਾਂ ਪ੍ਰਤੀਤ ਹੁੰਦਾ ਵੀ ਇਹ ਬਾਅਦ ਵਿੱਚ ਨਹੀਂ ਹੋਇਆ, ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਬਹੁਤ ਬਾਅਦ ਵਿੱਚ, ਪਰ ਇਹਨੇ ਜਦੋਂ ਸਿਫਤ ਕੀਤੀ ਤੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮਹਾਰਾਜ ਜੀ ਦੇ ਕਾਫਲੇ ਦੇ ਨਾਲ ਨਾਲ ਤੁਰਿਆ ਜਾਂਦਾ ਹੋਵੇ। ਇੱਕ ਇੱਕ ਕਦਮ ਦੀ ਸਤਿਗੁਰਾਂ ਦੀ ਵਡਿਆਈ ਲਿਖੀ ਜੀ, ਇੱਕ ਇੱਕ ਕਦਮ ਦੀ। ਹੁਣ ਜਦੋਂ ਪਾਤਸ਼ਾਹ ਜੀ ਦੀਆਂ ਸਿਫਤਾਂ ਲਿਖਦਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਵਡਿਆਈਆਂ ਲਿਖਦਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਦੀਆਂ ਸਿਫਤਾਂ ਲਿਖਦਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਾਤਾ ਜੀ ਦੀ ਸਿਫਤ ਲਿਖਦਾ, ਤੇ ਇਸਲਾਮ ਕਹਿੰਦਾ ਇਹਨੇ ਕਾਫਰ ਸਤਿਗੁਰੂ ਦੀ, ਇਹਨੇ ਕਾਫਰ ਗੁਰੂ ਦੇ ਪੁੱਤਰਾਂ ਦੀ ਉਸਤਤ ਕੀਤੀ ਹੈ, ਇਹਨੂੰ ਇਸਲਾਮ ਦੇ ਵਿੱਚੋਂ ਛੇਕ ਦਿਓ। 30 ਸਾਲਾਂ ਤੱਕ ਹਕੀਮ ਅੱਲਾ ਯਾਰ ਖਾਂ ਜੋਗੀ ਸਾਧ ਸੰਗਤ ਉਹਨੂੰ ਮਸਜਿਦ ਦੀਆਂ ਪੌੜੀਆਂ ਤੱਕ ਨਹੀਂ ਚੜਨ ਦਿੱਤਾ। ਉਹ ਕਹਿੰਦਾ ਜੇ ਤੁਸੀਂ ਕਹਿੰਦੇ ਹੋ ਮੈਂ ਗੁਨਾਹ ਕੀਤਾ ਤੇ ਇਹੋ ਜਿਹਾ ਗੁਨਾਹ ਮੈਂ ਇੱਕ ਵਾਰੀ ਨਹੀਂ, ਇਹੋ ਜਿਹਾ ਗੁਨਾਹ ਮੈਂ 100 ਵਾਰੀ ਕਰੂੰਗਾ। ਗੁਰੂ ਪੁੱਤਰਾਂ ਦੀ ਉਸਤਤ ਕਰਨੀ ਜੇ ਗੁਨਾਹ ਹੈ ਤੁਹਾਡੀਆਂ ਨਜ਼ਰਾਂ ਵਿੱਚ, ਜੇ ਗੁਰੂ ਪੁੱਤਰਾਂ ਦੀ ਸਿਫਤ ਕਰਨੀ ਤੁਹਾਡੀਆਂ ਨਜ਼ਰਾਂ ਵਿੱਚ ਗੁਨਾਹ ਹੈ, ਤੇ ਉਹਨੂੰ 30 ਸਾਲਾਂ ਤੱਕ ਸਾਧ ਸੰਗਤ ਇਸਲਾਮ ਦੇ ਵਿੱਚ ਜਦੋਂ ਛੇਕਿਆ ਵੀ ਰੋਟੀ ਬੇਟੀ ਦੀ ਸਾਂਝ ਖਤਮ ਕਰਤੀ ਉਹਦੇ ਨਾਲੋਂ, ਤੇ 30 ਸਾਲਾਂ ਤੱਕ ਉਹ ਮਸਜਿਦ ਦੀਆਂ ਪੌੜੀਆਂ ਨਾ ਚੜ੍ਹ ਸਕਿਆ। ਉਸ ਤੋਂ ਬਾਅਦ ਥੋੜੇ ਸਮੇਂ ਬਾਅਦ ਉਹ ਦੁਨੀਆ ਤੋਂ ਰੁਖਸਤ ਹੋ ਗਿਆ। ਜਦੋਂ 10 ਪੋਹ ਦੇ ਉਸ ਰਾਤ ਆ ਜਿਹੜੀ ਆਉਣ ਵਾਲੀ ਹੈ ਇਹ ਬਤੀਤ ਕਰਨੀ ਹੈ, ਤੇ ਸਾਧ ਸੰਗਤ ਇੱਥੇ ਗੁਰੂ ਪੁੱਤਰਾਂ ਦੀਆਂ ਫਿਰ ਸਰਹੰਦ ਦੀ ਧਰਤੀ ਤੇ ਸੂਬਾ ਸਰਹੰਦ ਵਜ਼ੀਰ ਖਾਨ ਦੀ ਉਸ ਕਚਹਿਰੀ ਦੇ ਵਿੱਚ ਉਹਨਾਂ ਦੀ ਪੇਸ਼ੀ ਜਿਹੜੀ ਪਹਿਲੇ ਦਿਨ ਹੁੰਦੀ ਹੈ, ਦੋ ਪੇਸ਼ੀਆਂ, ਕਈਆਂ ਤਿੰਨਾਂ ਦਾ ਜ਼ਿਕਰ ਕੀਤਾ, 11 ਪੋਹ ਤੇ 12।
ਤੇ ਜੇ ਕਿਤੇ ਅਸੀਂ ਠੰਡੇ ਬੁਰਜ ਦੇ ਵਿੱਚ ਜਾ ਕੇ ਨਮਸਕਾਰ ਕਰਕੇ ਉੱਥੇ ਗੁਰੂ ਪੁੱਤਰਾਂ ਨੂੰ, ਗੁਰੂ ਮਾਤਾ ਨੂੰ, ਠੰਡਾ ਬੁਰਜ ਬਹੁਤ ਕੁਝ ਆਪਣੇ ਆਪ ਵਿੱਚ ਸੰਭਾਲ ਕੇ ਬੈਠਾ ਹੈ। ਉਹਨੇ ਆਪਾਂ ਨੂੰ ਇਹ ਗੱਲ ਕਹਿਣੀ ਹੈ ਬੈਠਿਆਂ ਨੂੰ, ਸਿੱਖੋ ਤੁਸੀਂ ਉਸ ਗੁਰੂ ਦੇ ਸਿੱਖ ਹੋ, ਤੁਸੀਂ ਉਸ ਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਚਰਨਾਂ ਨੂੰ ਪਿਆਰ ਕਰਦੇ ਹੋ, ਜਿਹੜੇ ਗੁਰੂ ਦੀ ਮਾਤਾ ਤੇ ਜਿਹੜੇ ਗੁਰੂ ਦੇ ਪੁੱਤਰ ਮੇਰੇ ਕੋਲ ਤਕਰੀਬਨ 4 ਦਿਨ ਬੈਠੇ ਰਹੇ, 3 ਦਿਨ ਬੈਠੇ ਰਹੇ ਜਿਹੜੇ ਮੇਰੇ ਕੋਲ। ਮੈਂ ਤੁਹਾਡੇ ਗੁਰੂ ਪੁੱਤਰ ਤੇ ਤੁਹਾਡੇ ਗੁਰੂ ਮਾਤਾ ਦੀਆਂ ਆਪਸਰੀ ਵਿੱਚ ਹੁੰਦੀਆਂ ਗੱਲਾਂ ਨੂੰ ਬਹੁਤ ਬਰੀਕੀ ਨਾਲ ਸੁਣਿਆ। ਤੁਸੀਂ ਮੇਰੇ ਤੋਂ ਪੁੱਛ ਕੇ ਵੇਖੋ, ਗੁਰੂ ਪੁੱਤਰਾਂ ਦੀ ਤੇ ਗੁਰੂ ਮਾਤਾ ਦੀ ਇੱਕ ਇੱਕ ਗੱਲ ਮੇਰੇ ਕੋਲ ਅਜੇ ਵੀ ਸੰਭਾਲੀ ਪਈ ਹੈ, ਮੈਂ ਤੁਹਾਨੂੰ ਦੱਸ ਸਕਦਾ, ਤੁਸੀਂ ਪੁੱਛੋ ਤਾਂ ਸਹੀ, ਕੋਈ ਪੁੱਛੇ ਤਾਂ ਸਹੀ ਜਾ ਕੇ। ਗੁਰੂ ਪੁੱਤਰਾਂ ਦੀ ਖਬਰ ਪੁੱਛ ਲਵੇ, ਗੁਰੂ ਮਾਤਾ ਦੀ ਖਬਰ ਪੁੱਛ ਲਵੇ। ਜਦੋਂ ਮੇਰੀ ਮਾਂ ਗੁਜਰ ਕੌਰ ਇੱਥੇ ਤੇਰੇ ਕੋਲ ਆਣ ਕੇ ਬੈਠੀ ਸੀ, ਜਦੋਂ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਦੇ ਪੁੱਤਰ ਤੇਰੇ ਕੋਲ ਆਣ ਕੇ ਬੈਠੇ ਸੀ, ਤੇ ਜਦੋਂ ਉਹ ਪੇਛੀ ਤੋਂ ਵਾਪਸ ਆਉਂਦੇ ਸੀ, ਵਾਪਸ ਆਉਣ ਤੇ ਦਾਦੀ ਤੇ ਉਹਨਾਂ ਵਿਚਕਾਰ ਆਪਸਰੀ ਵਿੱਚ ਕਿਹੋ ਜਿਹੀਆਂ ਗੱਲਾਂ ਹੁੰਦੀਆਂ ਸੀ, ਠੰਡਾ ਬੁਰਜ ਅੱਜ ਵੀ ਕਹੇਗਾ ਦਾਦੀ ਉਹਨਾਂ ਨੂੰ ਦ੍ਰਿੜ ਕਰਦੀ ਸੀ। ਉਹਨਾਂ ਦੇ ਇਰਾਦੇ ਤਾਂ ਪਹਿਲਾਂ ਹੀ ਬੜੇ ਦ੍ਰਿੜ ਸੀ। ਠੰਡੇ ਬੁਰਜ ਨੇ ਕਹਿਣਾ, ਜਦੋਂ ਦਾਦੀ ਉਹਨਾਂ ਤੋਂ ਪੁੱਛਦੀ ਕੀ ਵਾਪਰਿਆ, ਉਹ ਬੜੀ ਦਲੇਰੀ ਨਾਲ ਦੱਸਦੇ, ਦਾਦੀ ਉਹਨਾਂ ਦੇ ਮਨਾਂ ਵਿੱਚ, ਉਹਨਾਂ ਦੇ ਦਿਲਾਂ ਵਿੱਚ ਦਲੇਰੀ ਹੋਰ ਭਰ ਦਿੰਦੀ ਸੀ। ਅੱਜ ਵੀ ਇਹ ਗੱਲ ਠੰਡਾ ਬੁਰਜ ਬੋਲ ਬੋਲ ਕੇ ਦੱਸਦਾ, ਪਰ ਜੇ ਕੋਈ ਪੁੱਛੇ ਤਾਂ ਮੇਰੀ ਬੇਨਤੀ ਹੈ ਆਪ ਜੀ ਨੂੰ, ਤੁਸੀਂ ਉਸ ਧਰਤੀ ਨੂੰ ਜ਼ਰੂਰ ਸਿਜਦਾ ਕਰਿਓ ਜਿਹੜੇ ਅਸਥਾਨ ਤੇ ਮੇਰੇ ਸਾਹਿਬ ਜੀ ਦੇ ਸਾਹਿਬਜ਼ਾਦੇ ਉਹਨਾਂ ਦੀਵਾਰਾਂ ਵਿੱਚ ਖਲੋ ਗਏ ਤੇ ਸਾਧ ਸੰਗਤ ਉਹਨਾਂ ਨੇ ਹਰ ਇੱਕ ਲਾਲਚ ਨੂੰ ਠੋਕਰ ਦਿੱਤੀ। ਬੜੇ ਲਾਲਚ, ਬਹੁਤ ਸਾਰੇ ਲਾਲਚ ਸਾਹਮਣੇ ਆਏ। ਇੱਥੋਂ ਤੱਕ ਚੰਗੀ ਰਿਹਾਇਸ਼ ਦੇਵਾਂਗੇ, ਚੰਗਾ ਖਾਣ ਨੂੰ ਦੇਵਾਂਗੇ, ਚੰਗਾ ਪੀਣ ਨੂੰ ਦੇਵਾਂਗੇ, ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰੋਗੇ। ਉਹਨਾਂ ਇੱਕੋ ਹੀ ਗੱਲ ਕਹਿਣੀ, ਐਸ਼ੋ ਆਰਾਮ ਦੀ ਜ਼ਿੰਦਗੀ ਅਸੀਂ ਆਨੰਦਪੁਰ ਸਾਹਿਬ ਗੁਰੂ ਪਾਤਸ਼ਾਹ ਜੀ ਦੀ ਪਵਿੱਤਰ ਸ਼ਰਨ ਵਿੱਚ ਰਹਿ ਕੇ ਵੀ ਬਤੀਤ ਕੀਤੀ ਹੈ। ਐਸ਼ੋ ਆਰਾਮ ਦੀ ਜ਼ਿੰਦਗੀ ਅਸੀਂ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਰਹਿ ਕੇ ਵੀ ਬਤੀਤ ਕੀਤੀ ਹੈ। ਐਸ਼ੋ ਆਰਾਮ ਦੀ ਜ਼ਿੰਦਗੀ ਅਸੀਂ ਗੰਗੂ ਦੀ ਉਸ ਝੌਂਪੜੀ ਵਿੱਚ ਰਹਿ ਕੇ ਵੀ ਬਤੀਤ ਕੀਤੀ ਹੈ। ਐਸ਼ੋ ਆਰਾਮ ਅਸੀਂ ਕੋਤਵਾਲੀ ਦੇ ਵਿੱਚ ਵੀ ਬਤੀਤ ਕੀਤੀ। ਉਹੀ ਐਸ਼ੋ ਆਰਾਮ ਅੱਜ ਠੰਡੇ ਬੁਰਜ ਵਿੱਚ ਵੀ ਸਾਨੂੰ ਮਿਲ ਰਿਹਾ। ਤੁਹਾਡੇ ਐਸ਼ੋ ਆਰਾਮ ਦੀ ਸਾਨੂੰ ਜ਼ਰੂਰਤ ਨਹੀਂ। ਉਹ ਇੱਕੋ ਹੀ ਗੱਲ ਸਮੇਂ ਦੇ ਹੁਕਮਰਾਨਾਂ ਨੂੰ ਵੰਗਾਰ ਵੰਗਾਰ ਕੇ ਕਹਿੰਦੇ ਨੇ।
ਤੇ ਸਾਧ ਸੰਗਤ, ਉਹਨਾਂ ਦੇ ਬੋਲਾਂ ਨੂੰ ਸੁਣ ਕੇ ਸੂਬਾ ਸਰਹੰਦ ਵਜ਼ੀਰ ਖਾਂ ਵਰਗਿਆਂ ਦੇ ਇੱਕ ਵਾਰੀ ਦਿਲ ਦਹਿਲ ਜਾਂਦੇ ਸੀ ਵੀ ਇਹਨਾਂ ਵਿੱਚ ਇੰਨੀ ਦਲੇਰੀ, ਇੰਨਾ ਸਪਿਰਟ ਭਰਿਆ। ਸਾਡੇ ਬੱਚੇ ਜਰਾ ਜਿਹੀ ਗੱਲ ਖਾਤਰ ਆਪਣਾ ਧਰਮ ਪਰਿਵਰਤਨ ਕਰ ਲੈਂਦੇ ਆ। ਅਸੀਂ ਨਹੀਂ ਕੀਤਾ ਜੀ। ਕਿਸੇ ਫੀਸ ਦਾ ਲਾਲਚ ਦਿੱਤਾ, ਛਾਲ ਮਾਰ ਕੇ ਉਧਰ ਚਲੇ ਗਏ। ਜਦੋਂ ਕਿਸੇ ਆਟੇ ਦਾ ਲਾਲਚ ਦਿੱਤਾ, ਛਾਲ ਮਾਰ ਕੇ ਉਧਰ ਚਲੇ ਗਏ। ਜਦੋਂ ਕਿਸੇ ਨੇ ਜੀ ਸੋਹਣੇ ਕਿਤਾਬਾਂ ਦਾ ਲਾਲਚ ਦਿੱਤਾ, ਯੂਨੀਫਾਰਮ ਦਾ ਲਾਲਚ ਦਿੱਤਾ, ਬੈਗ ਦਾ ਲਾਲਚ ਦਿੱਤਾ, ਬੂਟਾਂ ਦਾ ਲਾਲਚ ਦਿੱਤਾ, ਅਸੀਂ ਛਾਲ ਮਾਰ ਕੇ ਉਧਰ ਚਲੇ ਗਏ। ਇੱਕ ਉਹਨਾਂ ਗੁਰੂ ਪੁੱਤਰਾਂ ਦਾ ਧਰਮ ਜਿਨ੍ਹਾਂ ਨੇ ਕੀਮਤੀ ਤੋਂ ਕੀਮਤੀ ਜਿਹੜੀਆਂ ਭੇਟਾਵਾਂ ਠੁਕਰਾ ਦਿੱਤੀਆਂ ਤੇ ਉਹਨਾਂ ਧਰਮ ਨਹੀਂ ਬਦਲਿਆ। ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਨੇ ਧਰਮ ਨਹੀਂ ਬਦਲਿਆ, ਸੀਸ ਦੇ ਦਿੱਤਾ। ਅਸੀਂ ਜਰਾ ਕੁ 5-7 ਕਿਲੋ ਆਟੇ ਵਾਸਤੇ ਆਪਦਾ ਧਰਮ ਬਦਲ ਦਿੰਦੇ ਹਾਂ। ਅਸੀਂ ਫੀਸਾਂ ਵਾਸਤੇ 1000 2000 ਪਿੱਛੇ ਆਪਣਾ ਧਰਮ ਬਦਲ ਦਿੰਦੇ ਹਾਂ। ਤੇ ਮੈਂ ਇਹ ਵੀ ਆਪ ਜੀ ਨੂੰ ਬੇਨਤੀ ਕਰ ਦਿਆਂ, ਸਭ ਤੋਂ ਵੱਧ ਧਰਮ ਬਦਲਣ ਵਾਲੇ ਲੋਕ ਉਹ ਨੇ ਜਿਹੜੇ ਇਸ ਧਰਤੀ ਤੇ ਰਹਿੰਦੇ ਆ, ਸਿਰ ਤੇ ਦਸਤਾਰਾਂ ਸਜਾਉਂਦੇ ਆ, ਇੱਕ ਖਿੰਨ ਵਿੱਚ ਦੀ ਆਪਣੇ ਆਪ ਨੂੰ ਬਦਲ ਦਿੰਦੇ ਆ, ਪਰ ਜਰਾ ਨਹੀਂ ਸੋਚਦੇ ਵੀ ਸਾਡੇ ਗੁਰੂ ਸਾਹਿਬ ਨੇ ਸਾਡੇ ਲਈ ਕਿੰਨਾ ਕੁਝ ਕੀਤਾ ਹੈ, ਕਿੰਨੇ ਉਹਨਾਂ ਨੇ ਆਪਣੇ ਆਪ ਦੇ ਤਨ ਤੇ। ਕੀ ਲੋੜ ਸੀ ਉਸ ਬਜ਼ੁਰਗ ਮਾਂ ਨੂੰ ਉਸ ਠੰਡੇ ਬੁਰਜ ਵਿੱਚ ਠਰਨ ਦੀ? ਜ਼ਰੂਰਤ ਕੀ ਸੀ? ਇੱਕ ਇਸ਼ਾਰੇ ਤੇ ਸਭ ਕੁਝ ਹੁੰਦਾ ਸੀ। ਕੀ ਜ਼ਰੂਰਤ ਸੀ ਉਹਨਾਂ 7 ਸਾਲਾਂ ਦੇ ਤੇ 9 ਸਾਲਾਂ ਦੀ ਜਿੰਦਾਂ ਨੂੰ ਉਹਨਾਂ ਠੰਡੇ ਬੁਰਜ ਵਿੱਚ ਠਰਨ ਦੀ? ਇੱਕ ਇਸ਼ਾਰੇ ਤੇ ਸਭ ਕੁਝ ਹੁੰਦਾ ਸੀ। ਕਿਉਂ? ਉਹਨਾਂ ਦੇ ਗੁਰੂ ਪਾਤਸ਼ਾਹ ਜੀ ਨੇ ਇੱਕੋ ਹੀ ਗੱਲ ਸਿਖਾਈ ਸੀ, ਬੇਟਾ ਸੀਸ ਦੇ ਦੇਣਾ ਪਰ ਧਰਮ ਨਹੀਂ ਬਦਲਣਾ। ਉਹ ਧਰਮ ਵਿੱਚ ਪਰਪੱਕ ਰਹੇ। ਤੇ ਅਸੀਂ ਵੀ ਇੰਨਾ ਜੇ ਬਹੁਤਾ ਨਹੀਂ ਨਾ ਕੁਝ ਕਰ ਸਕਦੇ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਇੰਨਾ ਕੁਝ ਕਹਿ ਦਈਏ ਵੀ ਨਾ ਕਰੋ। ਅੱਜ ਕੁਰਬਾਨੀ ਨਹੀਂ ਸਾਨੂੰ ਕੋਈ ਕਰਨ ਵਾਸਤੇ ਕਹਿ ਰਿਹਾ ਵੀ ਤੁਸੀਂ ਜਾ ਕੇ ਧਰਮ ਨਾ ਬਦਲਿਆ ਤੇ ਤੁਹਾਨੂੰ ਨੀਹਾਂ ਵਿੱਚ ਚਿਣ ਦਿਆਂਗੇ। ਕੋਈ ਨਹੀਂ ਚਿਣਦਾ। ਕਿਸੇ ਨੇ ਨਹੀਂ ਕਹਿਣਾ ਵੀ ਜੇ ਧਰਮ ਨਾ ਬਦਲਿਆ ਤੇ ਠੰਡੇ ਬੁਰਜ ਵਿੱਚ ਬਿਠਾਲ ਕੇ ਠਾਰਾਂਗੇ। ਪਰ ਫਿਰ ਵੀ ਅਸੀਂ ਬਦਲੀ ਜਾਂਦੇ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੁੱਤਰਾਂ ਦਾ, ਗੁਰੂ ਮਾਤਾ ਦਾ ਵਾਸਤਾ, ਬੇਨਤੀਆਂ ਹੱਥ ਬੰਨ੍ਹ ਕੇ ਵੀ ਜ਼ਰੂਰ ਆਪਣੇ ਆਪ ਵਿੱਚ ਸੁਚੇਤ ਹੋਵੋ ਤੇ ਆਪਣੇ ਤੌਰ ਤੇ ਜਿੰਨਾ ਕੁ ਅਸੀਂ ਪ੍ਰਚਾਰ ਕਰ ਸਕਦੇ ਹਾਂ ਅਸੀਂ ਜ਼ਰੂਰ ਕਰੀਏ, ਵੱਧ ਤੋਂ ਵੱਧ ਜਿੰਨਾ ਹੋ ਸਕਦਾ ਹੈ, ਤਾਂ ਕਿ ਸਾਨੂੰ ਸਾਡੇ ਪਾਤਸ਼ਾਹ ਦੀ, ਸਾਨੂੰ ਸਾਡੇ ਸਤਿਗੁਰਾਂ ਦੀ ਖੁਸ਼ੀ ਮਿਲੇ। ਤੇ ਆ ਹੁਣ ਆਪਣੇ ਘਰਾਂ ਦੇ ਵਿੱਚ ਬੱਚੇ ਐ, ਆਪਣੇ ਰਾਤ ਦੇ ਵਕਤ ਉਹਨਾਂ ਦੇ ਹੱਥਾਂ ਦੇ ਵਿੱਚ ਫੋਨ ਦੇ ਕੇ ਤੇ ਉਹਨਾਂ ਨੂੰ ਵਰਾਉਣ ਦੀ ਬਜਾਏ ਅਸੀਂ ਉਹਨਾਂ ਨੂੰ ਆਪਣੇ ਨਾਲ ਪਾ ਕੇ ਉਹਨਾਂ ਨੂੰ ਗੁਰੂ ਪਾਤਸ਼ਾਹ ਜੀ ਦੇ ਮਹਾਨ ਇਤਿਹਾਸ ਤੋਂ ਜਾਣੂ ਕਰਾਈਏ ਵੀ ਬੇਟਾ, ਅਸੀਂ ਉਸ ਪਾਤਸ਼ਾਹ ਦੇ ਵਾਰਸ ਹੈ ਜਿਸ ਪਾਤਸ਼ਾਹ ਨੇ ਆਪਣੇ ਖਾਤਰ ਆਪਣੇ ਚਾਰ ਪੁੱਤ ਕੁਰਬਾਨ ਕਰਤੇ। ਅਸੀਂ ਬੇਟਾ ਉਸ ਪਾਤਸ਼ਾਹ ਜੀ ਦੇ ਪਵਿੱਤਰ ਚਰਨਾਂ ਨੂੰ ਪਿਆਰ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਖੁਸ਼ੀ ਖਾਤਰ ਆਪਣੇ ਪਿਤਾ, ਆਪਣੇ ਮਾਤਾ ਦੀ ਕੁਰਬਾਨੀ ਦਿੱਤੀ, ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ। ਆਪਾਂ ਉਸ ਗੁਰੂ ਦੇ ਵਾਰਸ ਹੈ। ਇਹ ਗੱਲਾਂ ਅਸੀਂ ਸਿਖਾਉਣੀਆਂ ਤੇ ਜ਼ਰੂਰ ਆਪਣੇ ਆਪ ਵਿੱਚ ਇਹ ਹੰਭਲਾ ਮਾਰੋ। ਸੋ ਅੱਜ 10 ਪੋਹ ਉਹਨਾਂ ਠੰਡੇ ਬੁਰਜ ਵਿੱਚ ਬਤੀਤ ਕਰਨਾ ਹੈ। 10 ਪੋਹ ਦੀ ਰਾਤ, 11 ਪੋਹ ਦੀ ਰਾਤ ਤੇ 12 ਪੋਹ ਦੀ ਰਾਤ, 3 ਦਿਨ।